ਵਾੜ ਜੀ ਨੂੰ ਸਰਬਸੰਮਤੀ ਨਾਲ ਪੰਜਾਬ ਦਾ ਮੁੱਖ ਸਲਾਹਕਾਰ ਅਤੇ ਜ਼ਿਲ੍ਹਾ ਗੁਰਦਾਸਪੁਰ ਚੇਅਰਮੈਨ ਨਿਯੁਕਤ ਕੀਤਾ ਗਿਆ ਬੋਲੇ ਸੋ ਨਿਹਾਲ ਬਹੁਤ ਬਧਾਈ ਦੀ ਗੱਲ ਹੈ ਜਿਹਦੇ ਨਾਲ ਹੀ ਸਾਡੇ ਰੋਹਿਤ ਮਹਾਜਨ ਜੀ ਨੂੰ ਇਹਦੇ ਨਾਲ ਹੀ ਰੋਹਿਤ ਮਹਾਜਨ ਜੀ ਨੂੰ ਜ਼ਿਲ੍ਹਾ ਪ੍ਰਧਾਨ ਨਿਯੁਕਤ ਕੀਤਾ ਗਿਆ ਬੋਲੇ ਸੋ ਨਿਹਾਲ ਜੈ ਜੀ ਦੀ ਜੀ ਨੂੰ ਜੀ ਵਾਇਸ ਪ੍ਰਧਾਨ ਨਿਯੁਕਤ ਕੀਤਾ ਗਿਆ ਜੀ ਗੁਰਦਾਸਪੁਰ ਦਾ ਬਹੁਤ ਬਹੁਤ ਬਧਾਈ ਹੋ ਰਹੀ ਬੋਲੇ ਸੋ ਨਿਹਾਲ ਮੋਹਿਦ ਕੁਮਾਰ ਨੂੰ ਜਨਰਲ ਸੈਕਟਰੀ ਕੁਦਰ ਪ੍ਰਧਾਨੀ ਮੋਹਿਦ ਕੁਮਾਰ ਸੀਨੀਅਰ ਹੋ ਤੁਸੀਂ ਔਰ ਇਹਦੇ ਨਾਲ ਹੀ ਜੀਫ ਐਡੀਟਰ ਰਾਣਾ ਬੋਲਿ ਸੋਨਿਹਾ ਸਭ ਨਾਲ ਹੋ ਜੋ ਕੋਈ ਨਹੀਂ ਬਾਹਰ ਕਰਦੇ ਯਾਰ ਇੱਥੇ ਜਗ੍ਹਾ ਥੋੜੀ ਆ ਉਹ ਫੋਟੋ ਨਹੀਂ ਸਹੀ ਜਾਣੀ ਸ਼ੀਦੇ ਆਜ਼ਮ ਸਰਦਾਰ ਭਗਤ ਸਿੰਘ ਜੀ ਦੀ ਭਤੀਜੀ ਜਸਮੀਤ ਕੌਰ ਜੀ ਉਹਨਾਂ ਨਾਲ ਵੀ ਫੋਨ ਤੇ ਗੱਲ ਹੋਈ ਆ ਉਹਨਾਂ ਨੇ ਵੀ ਬੜੀ ਖੁਸ਼ੀ ਪ੍ਰਗਟਾਈ ਆ ਔਰ ਸਾਰੀ ਟੀਮ ਨੂੰ ਉਹਨਾਂ ਨੇ ਵਧਾਈ ਦਿੱਤੀ ਆ ਪ੍ਰਧਾਨ ਗੋਰਾ ਸੰਦੂ ਗੁਰਵਿੰਦਰ ਸਿੰਘ ਗੋਰਾ ਸੰਦੂ ਨਾਲ ਸਾਡੀ ਜਿਹੜੀ ਗੱਲ ਹੋਈ ਆ ਉਹਨਾਂ ਨੇ ਜਿਹੜੀ ਆ ਵਧਾਈ ਦਿੱਤੀ ਔਰ ਪੰਜਾਬ ਦੀ ਸਾਰੀ ਬੋਡੀ ਜਿਹੜੀ ਮੇਰੇ ਨਾਲ ਪੰਜਾਬ ਦੇ ਵਿੱਚ ਜਿਹੜਾ ਕੰਮ ਕਰਦੀਆਂ ਨਾਲ ਗੱਲ ਹੋਈ ਆ ਸਾਰਿਆਂ ਨੇ ਵਧਾਈ ਦਿੱਤੀ ਆ ਔਰ ਮੈਂ ਆਸ ਕਰਦਾ ਆ ਬਾਦ ਸਾਹਿਬ ਅਤੇ ਪ੍ਰਧਾਨ ਸਾਹਿਬ ਰੋਹਿਤ ਜੀ ਜਿਹੜੇ ਆ ਇਸ ਟੀਮ ਨੂੰ ਅੱਗੇ ਵਿਸਥਾਰ ਕਰਨਗੇ ਔਰ ਸਾਰਾ ਅੱਜ ਤੋਂ ਬਾਅਦ ਸਾਰਾ ਭਾਰ ਮੈਂ ਰੋਹਿਤ ਜੀ ਔਰ ਬਾਦ ਸਾਹਿਬ ਨੂੰ ਦਿੰਨਾ ਆ ਗੁਰਦਾਰਸਪੁਰ ਦੀ ਟੀਮ ਨੂੰ ਅੱਗੇ ਲੈ ਕੇ ਜਾਣ ਉਸ ਤੋਂ ਪਹਿਲਾਂ ਪ੍ਰਿੰਸ ਭਾਜੀ ਮੇਰੇ ਨਾਲ ਪ੍ਰਿੰਸ ਜਿਹੜੇ ਪ੍ਰਿੰਸ ਅਨੰਦ ਜੀ ਜਿਨਾਂ ਨਗਰ ਤੋਂ ਦਮਨ ਜੀ ਬਟਾਲੇ ਤੋਂ ਔਰ ਆਸ਼ਕਰਾਜ ਮਾਲਾ ਜੀ ਦੇਰਾ ਬਾਬਾ ਨਾਨਕ ਤੋਂ ਬਹੁਤ ਸਾਰੀ ਜ਼ਿੰਮੇਵਾਰੀਆਂ ਨਿਭਾਉਂਦੇ ਪਏ ਆ ਨਿਭਾਰੇ ਆ ਮੈਂ ਇਹਨਾਂ ਨੂੰ ਵੀ ਵਧਾਈ ਦਿੰਨਾ ਆ ਕਿ ਬਹੁਤ ਸਾਰੇ ਧਾਰੀਵਾਲ ਤੋਂ ਸਾਡੇ ਇੰਦਰਜੀਤ ਜੀ ਉਹ ਵੀ ਜਿਹੜੀ ਆ ਇਸ ਜ਼ਿੰਮੇਵਾਰੀ ਨੂੰ ਨਿਭਾਰੇ ਆ ਛਾਰਪੁਰ ਤੋਂ ਕੁਲਵਿੰਦਰ ਹੈਪੀ ਜੀ ਜੋ ਪੰਜਾਬ ਦੇ ਅਹੁਦੇ ਦੇ ਉੱਪਰ ਆ ਦੀਪਕ ਅਗਣੀ ਹੋਤਰੀ ਜੀ ਛਾਰਪੁਰ ਤੋਂ ਔਰ ਬਹੁਤ ਸਾਰੇ ਅਹੁਦੇ ਜਿੰਨਾਂ ਦਾ ਮੈਂ ਨਾਂ ਨਹੀਂ ਲੈ ਸਕਦਾ ਬਹੁਤ ਲੰਬਾ ਹੋ ਜਾਏਗਾ ਜਿਹੜੇ ਇਸ ਅਹੁਦੇ ਨੂੰ ਲਗਾਤਾਰ ਲੈ ਕੇ ਵਿਸਤਾਰ ਨਾਲ ਚੱਲ ਰਹੇ ਆ ਤਾਂ ਮੈਂ ਬਾਠ ਜੀ ਨੂੰ ਕਹਾਂਗਾ ਕਿ ਜਿਹੜੀ ਜ਼ਿੰਮੇਵਾਰੀ ਮਿਲੀ ਆ ਇਨੂੰ ਤੰਦ ਦੇ ਇਹਨਾਂ ਨਿਭਾ ਕੇ ਇਹਨੂੰ ਇਸ ਤਰ੍ਹਾਂ ਹੀ ਅੱਗੇ ਲੈਣਾ ਲੈ ਕੇ ਚੱਲਣ ਅੱਜ ਅਰੇਸ਼ ਸੈਸ਼ਨ ਪੰਜਾਬ ਦੇ ਪਰਿਵਾਰ ਨਾਲ ਜੁੜਿਆ ਤੇ ਬੜੀ ਖੁਸ਼ੀ ਹੋ ਰਹੀ ਹੈ ਕਿ ਅਸੀਂ ਇੱਕ ਚੰਗੀ ਜਮਾਤ ਦੇ ਨਾਲ ਜੁੜਿਆ ਤੇ ਪਰਿਵਾਰ ਵਿੱਚ ਵਾਧਾ ਹੋਇਆ ਤੇ ਕੋਸ਼ਿਸ਼ ਹੋਵੇਗੀ ਕਿ ਇਸ ਨੂੰ ਅਸੀਂ ਹੋਰ ਅੱਗੇ ਲੈ ਕੇ ਚੱਲੀਏ ਪਹਿਲਾਂ ਵੀ ਇਹਨਾਂ ਵੱਲੋਂ ਅਜਿਹੇ ਵਧੀਆ ਕੰਮ ਕੀਤੇ ਗਏ ਨੇ ਜੋ ਕਿ ਇੱਕ ਛਲਾਗਾ ਯੋਗ ਸੀਗੇ ਤੇ ਹੁਣ ਅੱਜ ਸ਼ਹੀਦ ਤੇ ਭਗਤ ਸਿੰਘ ਜੀ ਦੀ ਪਤਨੀ ਜੀ ਪੈਣ ਜੀ ਜਸਮੀਤ ਕੌਰ ਨਾਲ ਵੀ ਗੱਲ ਹੋਈ ਆ ਤੇ ਸਾਨੂੰ ਬੜੀ ਖੁਸ਼ੀ ਮਹਿਸੂਸ ਤੇ ਮਾਣ ਵੀ ਮਹਿਸੂਸ ਹੋ ਰਿਹਾ ਕਿ ਇੱਕ ਅਜਿਹੇ ਅਜਿਹੇ ਸ਼ਹੀਦ ਦੇ ਪਰਿਵਾਰ ਨਾਲ ਜੁੜੇ ਆ ਜਿਨ੍ਹਾਂ ਕੇ ਦੇਸ਼ ਦੀ ਇੱਕ ਆਜ਼ਾਦੀ ਲਈ ਵੱਡੀ ਕੁਰਬਾਨੀ ਕੀਤੀ ਸੀ ਤੇ ਸਾਨੂੰ ਆਸ਼ ਕਰਦੇ ਆ ਕਿ ਇਹ ਜਿੰਨੇ ਵੀ ਇਹ ਪਰਿਵਾਰ ਦੇ ਮੈਂਬਰ ਆ ਇਨ ਸਾਨੂੰ ਪੂਰਨ ਸਹਿਯੋਗ ਦੇਣਗੇ ਜਿਸ ਤਰ੍ਹਾਂ ਪਹਿਲਾਂ ਸਾਥੀਆਂ ਨੇ ਸਹਿਯੋਗ ਦੇਣ ਦੇ ਰਹੇ ਤੇ ਇਹ ਇਸ ਨੂੰ ਅਸੀਂ ਮਜ਼ਬੂਤ ਕਰਨ ਲਈ ਪੂਰੀ ਦਿਨ ਰਾਤ ਮਿਹਨਤ ਕਰਾਂਗੇ ਤੇ ਜੇਸ ਵੀ ਸਾਥੀ ਨੂੰ ਕਿਸੇ ਵੱਲੇ ਵੀ ਮੁਸ਼ਕਲ ਆਉਂਦੀ ਆ ਤੇ ਸਾਰੇ ਜਿਹੜੇ ਸਾਥੀ ਆ ਇਕੱਠੇ ਹੋ ਕੇ ਉਸ ਦੀ ਮਦਦ ਤੇ ਅੱਗੇ ਆਉਣਗੇ ਤੇ ਜਿਹੜੀਆਂ ਸਮੱਸਿਆਵਾਂ ਨੇ ਪੱਤਰਕਾਰ ਭਾਈਚਾਰੇ ਦੀਆਂ ਬਹੁਤ ਸਾਰੀਆਂ ਸਮੱਸਿਆਵਾਂ ਵੀ ਨੇ ਤੇ ਉਹਨਾਂ ਨੂੰ ਹੱਲ ਕਰਨ ਦੀ ਜਾਂ ਉਹਨਾਂ ਸਮੱਸਿਆਵਾਂ ਨੂੰ ਜਾਂ ਜਿਹੜੀਆਂ ਉਹਨਾਂ ਨੂੰ ਮੁਸ਼ਕਲਾਂ ਆ ਉਹਨਾਂ ਨੂੰ ਜਿਹੜੀਆਂ ਆਪਾਂ ਹਾਲ ਕੀ ਜਿਹੜੀਆਂ ਦਰਵੇਸ਼ ਮੁਸ਼ਕਲਾਂ ਆਉਂਦੀਆਂ ਨੇ ਉਹਨਾਂ ਨੂੰ ਇਹ ਹੱਲ ਜਾਂ ਉਹਨਾਂ ਨੂੰ ਸਿਰੇ ਚੜਨ ਲਈ ਇਹ ਅਸੀਂ ਇੱਕ ਜੁਟ ਹੋ ਕੇ ਜਿਹੜੇ ਸਾਥੀ ਆ ਇਕੱਠੇ ਹੋ ਕੇ ਕੰਮ ਕਰਾਂਗੇ ਧੰਨਵਾਦ ਸਭ ਤੋਂ ਪਹਿਲੇ ਤੇ ਪ੍ਰੈਸ ਐਸੋਸੀਏਸ਼ਨ ਪੰਜਾਬ ਦਾ ਬਹੁਤ-ਬਹੁਤ ਧੰਨਵਾਦ ਆ ਜਿਨ੍ਹਾਂ ਨੇ ਇਹ ਮਾਨ ਬਖਸ਼ਿਆ ਔਰ ਸਾਡੇ ਸਾਰੇ ਹੀ ਸਤਿਕਾਰਯੋਗ ਸੀਨੀਅਰ ਸਾਥੀ ਇਸ ਵਕਤ ਸਾਡੇ ਨਾਲ ਇੱਥੇ ਉਪਸਥਿਤ ਨੇ ਔਰ ਜਿਹੜੇ ਅੱਜ ਗੈਰ ਹਾਜ਼ਰਤ ਵੀ ਜਿਹੜੇ ਰੇ ਨੇ ਉਹਨਾਂ ਦਾ ਵੀ ਬਹੁਤ-ਬਹੁਤ ਧੰਨਵਾਦ ਹੈ ਔਰ ਖਾਸ ਤੌਰ ਤੇ ਸਭ ਤੋਂ ਜ਼ਿਆਦਾ ਜਿਹੜਾ ਧੰਨਵਾਦ ਮੈਂ ਸ਼ਹੀਦ ਆਜ਼ਮ ਭਗਤ ਸਿੰਘ ਜੀ ਦੇ ਭਤੀਜੀ ਪੰਜੀ ਜਸਮੀਤ ਕੌਰ ਜੀ ਦਾ ਜਿਨ੍ਹਾਂ ਨੇ ਖਾਸ ਤੌਰ ਤੇ ਫੋਨ ਦੇ ਜ਼ਰੀਏ ਹੀ ਜਿਹੜਾ ਅਸ਼ੀਰਵਾਦ ਉਹਨਾਂ ਕੋਲੋਂ ਲਿਆ ਔਰ ਬੜੀ ਇਹ ਖੁਸ਼ੀ ਦੀ ਵੀ ਗੱਲ ਹੈ ਕਿ ਇਹ ਇਸ ਐਸੋਸੀਏਸ਼ਨ ਨਾਲ ਜੁੜ ਕੇ ਜਿਹੜਾ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੀਆਂ ਅਸੀਂ ਅਕਸਰ ਜਿਹੜੀਆਂ ਲੋਕਾਂ ਦੀਆਂ ਸਮੱਸਿਆਵਾਂ ਉਹਨਾਂ ਨੂੰ ਉਜਾਗਰ ਕਰਦੇ ਹਾਂ ਸਾਰੇ ਜਿਹੜੇ ਸਾਡੇ ਪ੍ਰੈਸ ਦੇ ਸਾਥੀ ਨੇ ਅ ਡਿਜੀਟਲ ਮੀਡੀਆ ਵੈਬ ਮੀਡੀਆ ਜਾਂ ਇਸ ਤੋਂ ਇਲਾਵਾ ਹੋਰ ਸਾਡੇ ਜਿਹੜੇ ਜਿੰਨੇ ਵੀ ਸਾਥੀ ਨੇ ਯੂਨੀਅਨ ਦਾ ਗਠਨ ਜਿਹੜਾ ਸੀਗਾ ਬੜੇ ਸਮੇਂ ਤੋਂ ਵਿਸਥਾਰ ਜਿਹੜਾ ਇਸ ਦਾ ਹੋ ਅੱਜ ਜਿਹੜਾ ਬਾਡੀ ਦਾ ਕੀਤਾ ਗਿਆ ਸੋ ਅਸੀਂ ਇਹੀ ਉਮੀਦ ਆ ਸਾਨੂੰ ਵੀ ਕਿ ਉਹਨਾਂ ਦਾ ਵੀ ਅਸ਼ੀਰਵਾਦ ਜਿਹੜਾ ਬਣਿਆ ਰਹੇਗਾ ਔਰ ਅਸੀਂ ਕੋਸ਼ਿਸ਼ ਕਰਾਂਗੇ ਕਿ ਜਿਹੜੀਆਂ ਸਮੱਸਿਆਵਾਂ ਲੋਕਾਂ ਦੀਆਂ ਨੇ ਜਾਂ ਫਿਰ ਸਾਡੇ ਜਿਹੜੇ ਪ੍ਰੈਸ ਦੇ ਸਾਥੀ ਨੇ ਉਹਨਾਂ ਦੀਆਂ ਕੋਈ ਸਮੱਸਿਆਵਾਂ ਨੇ ਪ੍ਰਸ਼ਾਸਨ ਤੱਕ ਉਹਨਾਂ ਨੂੰ ਲੈ ਕੇ ਜਾਈਏ ਉਹਨਾਂ ਦਾ ਹੱਲ ਜਿਹੜਾ ਉਹ ਕਰਵਾਈਏ ਔਰ ਉਮੀਦ ਕਰਦੇ ਆ ਕਿ ਇਸੇ ਤਰੀਕੇ ਦੇ ਨਾਲ ਜਿਹੜੇ ਆਉਣ ਵਾਲੇ ਦਿਨਾਂ 'ਚ ਵੀ ਜਿਹੜਾ ਸੇਵਾ ਦਾ ਜੋ ਵੀ ਮੌਕਾ ਮਿਲੇਗਾ ਅਗਰ ਕਿਸੇ ਦੀ ਕੋਈ ਸਮੱਸਿਆ ਹੈ ਉਸ ਨੂੰ ਲੈ ਕੇ ਉਹ ਵੀ ਅਸੀਂ ਪੂਰਾ ਆਪਣੀ ਟੀਮ ਦੇ ਨਾਲ ਇਸ ਦਾ ਜਿਹੜਾ ਸਿਰਫ ਇਹ ਸਾਡੀ ਟੀਮ ਹੀ ਨਹੀਂ ਬਲਕਿ ਜਿੰਨੇ ਵੀ ਸਾਡੇ ਮੀਡੀਆ ਦੇ ਪ੍ਰੈਸ ਦੇ ਸਾਥੀ ਨੇ ਜੇ ਕਿਸੇ ਨੂੰ ਵੀ ਕੋਈ ਸਮੱਸਿਆ ਆਂਦੀ ਹੈ ਉਹਨਾਂ ਦੇ ਨਾਲ ਅਸੀਂ ਹਰਦਮ ਖੜੇ ਰਾਵਾਂਗੇ ਔਰ ਉਹਨਾਂ ਦਾ ਸਾਥ ਜਿਹੜਾ ਬਖੂਬੀ ਦੇਵਾਂਗੇ ਬਹੁਤ ਬਹੁਤ ਧੰਨਵਾਦ